bollywood ਦੇ ਸ਼ਹਿਨਸ਼ਾਹ ਕਹੇ ਜਾਣ ਵਾਲੇ ਅਮਿਤਾਭ ਬੱਚਨ ਇਸ ਉਮਰ ਦੇ ਵਿੱਚ ਵੀ ਇੰਡਸਟਰੀ ਦੇ ਵਿੱਚ ਸਭ ਤੋਂ ਵੱਧ ਐਕਟਿਵ ਨੇ। ਉਹ ਆਪਣੀ ਐਕਟਿੰਗ ਦੇ ਨਾਲ ਅਕਸਰ ਹੀ ਲੋਕਾਂ ਦਾ ਦਿਲ ਜਿੱਤ ਲੈਂਦੇ ਨੇ। ਇੱਕ ਲੰਮੇ ਅਰਸੇ ਤੋਂ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਨੇ। ਇਸ ਉਮਰ ਦੇ ਵਿੱਚ ਵੀ ਅਮਿਤਾਭ ਬੱਚਨ ਕਾਫੀ ਫਿਟ ਅਤੇ ਐਕਟਿਵ ਨੇ। ਅਮਿਤਾਭ ਬੱਚਨ 16 ਦਿਨਾਂ ਬਾਅਦ 82 ਸਾਲਾਂ ਦੇ ਹੋਣ ਵਾਲੇ ਨੇ। ਅਮਿਤਾਭ ਬੱਚਨ ਉਹਨਾਂ bollywood ਅਦਾਕਾਰਾਂ ਵਿੱਚੋਂ ਇੱਕ ਨੇ ਜੋ ਕਿ ਪਿਛਲੇ 50 ਸਾਲਾਂ ਤੋਂ ਲਗਾਤਾਰ ਪਰਦੇ ਤੇ ਲੋਕਾਂ ਦਾ ਮਨੋਰੰਜਨ ਕਰ ਰਹੇ ਨੇ। ਅਮਿਤਾਭ ਬੱਚਨ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਿਹਤ ਨਾਲ ਜੁੜੇ ਕਈ ਉਤਰਾਅ ਚੜ੍ਹਾਅ ਦੇਖੇ ਨੇ। ਕਈ ਵਾਰ ਲੋਕਾਂ ਨੇ ਉਹਨਾਂ ਲਈ ਪ੍ਰਾਰਥਨਾਵਾਂ ਵੀ ਕੀਤੀਆਂ ਅਤੇ ਉਹਨਾਂ ਪ੍ਰਾਰਥਨਾਵਾਂ ਦਾ ਅਸਰ ਵੀ ਨਜ਼ਰ ਆਇਆ। ਬਿਗ ਬੀ ਨੂੰ ਦੇਖ ਕੇ ਸਭ ਤੋਂ ਪਹਿਲਾਂ ਜੋ ਸਵਾਲ ਲੋਕਾਂ ਦੇ ਦਿਮਾਗ ਵਿੱਚ ਆਉਂਦਾ ਹੈ, ਉਹ ਹੈ ਕਿ ਉਹ ਇੰਨੇ ਫਿੱਟ ਕਿਵੇਂ ਨੇ। ਅਮਿਤਾਭ ਬੱਚਨ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਨੇ। ਅਕਸਰ ਹੀ ਆਪਣੇ ਫੈਨਸ ਦੇ ਨਾਲ ਕੁਝ ਨਾ ਕੁਝ ਸ਼ੇਅਰ ਕਰਦੇ ਰਹਿੰਦੇ ਨੇ। ਆਪਣੇ ਆਪ ਨੂੰ ਫਿੱਟ ਰੱਖਣ ਦੇ ਲਈ ਉਹ ਖਾਣੇ ਤੋਂ ਲੈ ਕੇ ਯੋਗਾ ਤੱਕ ਹਰ ਚੀਜ਼ ਸੰਬੰਧੀ ਸਖਤ ਨਿਯਮਾਂ ਦੀ ਪਾਲਣਾ ਕਰਦੇ ਨੇ। ਇਸ ਗੱਲ ਦਾ ਖੁਲਾਸਾ ਉਹਨਾਂ ਨੇ ਖੁਦ ਕੀਤਾ ਸੀ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਉਹ ਦਿਨ ਦੀ ਸ਼ੁਰੂਆਤ ਇੱਕ ਪੱਤੇ ਨਾਲ ਕਰਦੇ ਨੇ। ਸਾਲ 2022 ਦੇ ਵਿੱਚ ਉਹਨਾਂ ਨੇ ਆਪਣੇ ਵਲੌਗ ਦੇ ਵਿੱਚ ਇਸ ਗੱਲ ਦਾ ਖੁਲਾਸਾ ਕੀਤਾ ਸੀ। ਉਹਨਾਂ ਨੇ ਦੱਸਿਆ ਸੀ ਕਿ ਜਿਮ ਜਾਣ ਤੋਂ ਪਹਿਲਾਂ ਉਹ 20 ਮਿੰਟ ਦੀ ਸੈਰ ਕਰਦੇ ਨੇ ਅਤੇ ਕਸਰਤ ਦੇ ਨਾਲ-ਨਾਲ ਯੋਗਾ ਵੀ ਕਰਦੇ ਨੇ। ਅਮਿਤਾਭ ਬੱਚਨ ਨੇ ਆਪਣੇ ਬਲੌਗ ਦੇ ਵਿੱਚ ਸਵੇਰ ਦੀ ਰੂਟੀਨ ਦਾ ਜ਼ਿਕਰ ਕੀਤਾ ਸੀ। ਉਹਨਾਂ ਨੇ ਦੱਸਿਆ ਸੀ ਕਿ ਉਹ ਦਿਨ ਦੀ ਸ਼ੁਰੂਆਤ ਜਿਮ ਸੈਸ਼ਨ ਦੇ ਨਾਲ ਕਰਦੇ ਨੇ। ਇਸ ਤੋਂ ਬਾਅਦ ਉਹ ਤੁਲਸੀ ਦੇ ਕੁਝ ਪੱਤੇ ਖਾਂਦੇ ਨੇ। ਉਹ ਪ੍ਰੋਟੀਨ ਸ਼ੇਕ, ਬਦਾਮ, ਨਾਰੀਅਲ ਪਾਣੀ ਅਤੇ ਓਟਮੀਲ ਲੈਂਦੇ ਨੇ। ਉਹਨਾਂ ਨੇ ਅੱਗੇ ਦੱਸਿਆ ਕਿ ਉਹ ਆਪਣੇ ਨਾਸ਼ਤੇ ਦੇ ਵਿੱਚ ਨਾਰੀਅਲ ਪਾਣੀ, ਆਂਵਲੇ ਦਾ ਜੂਸ, ਖਜੂਰ ਅਤੇ ਗੋਲ ਗੱਪੇ ਵੀ ਖਾਂਦੇ ਨੇ। ਅਮਿਤਾਭ ਬੱਚਨ ਆਪਣੀ ਡਾਈਟ ਦੇ ਵਿੱਚ ਫਲ ਅਤੇ ਸਬਜ਼ੀਆਂ ਲੈਂਦੇ ਨੇ। ਉਹ ਦੁਪਹਿਰ ਦੇ ਖਾਣੇ ਦੇ ਵਿੱਚ ਦਾਲ, ਸਬਜ਼ੀ ਅਤੇ ਰੋਟੀ ਖਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਉਹ ਕਿਹੜੀਆਂ ਤਿੰਨ ਚੀਜ਼ਾਂ ਸਨ ਜਿਨ੍ਹਾਂ ਤੋਂ ਉਹਨਾਂ ਨੇ ਤਿਆਗ ਲੈ ਲਿਆ ਹੈ। ਉਹ ਮਾਸਾਹਾਰੀ, ਮਿਠਾਈਆਂ ਅਤੇ ਚੌਲ ਨਹੀਂ ਖਾਂਦੇ। ਅਮਿਤਾਭ ਬੱਚਨ ਨੇ ਦੱਸਿਆ ਸੀ ਕਿ ਉਹ ਜਦੋਂ ਜਵਾਨ ਸੀ ਤਾਂ ਇਹ ਸਭ ਖਾਂਦੇ ਸਨ, ਪਰ ਇਸ ਉਮਰ ਦੇ ਵਿੱਚ ਖੁਦ ਨੂੰ ਫਿੱਟ ਰੱਖਣ ਦੇ ਲਈ ਮੈਂ ਇਹਨਾਂ ਸਭ ਚੀਜ਼ਾਂ ਨੂੰ ਛੱਡ ਦਿੱਤਾ ਹੈ। ਖੁਦ ਨੂੰ ਫਿੱਟ ਰੱਖਣ ਦੇ ਨਾਲ-ਨਾਲ ਅਮਿਤਾਭ ਮਾਨਸਿਕ ਸਿਹਤ ਪ੍ਰਤੀ ਵੀ ਸੁਚੇਤ ਨੇ। ਉਹ 8 ਘੰਟੇ ਦੀ ਨੀਂਦ ਚੰਗੀ ਤਰ੍ਹਾਂ ਲੈਂਦੇ ਨੇ। ਅਮਿਤਾਭ ਬੱਚਨ ਦੇ ਵਰਕ ਫਰੰਟ ਦੀ ਗੱਲ ਕਰੀਏ ਤਾਂ ਲਾਸਟ ਉਹਨਾਂ ਨੂੰ ਫਿਲਮ ਕਲਕੀ 2898 AD ਦੇ ਵਿੱਚ ਦੇਖਿਆ ਗਿਆ, ਜਿਸ ਦੇ ਚੱਲਦੇ ਉਹਨਾਂ ਨੂੰ ਖੂਬ ਵਾਹਵਾਹੀ ਮਿਲੀ ਤੇ ਹੁਣ ਜਲਦ ਹੀ ਉਹ ਕਈ ਹੋਰ ਫਿਲਮਾਂ ਦੇ ਵਿੱਚ ਅਹਿਮ ਕਿਰਦਾਰ ਨਿਭਾਉਂਦੇ ਦਿਖਾਈ ਦੇਣਗੇ।